ਆਹ ਸਕੂਲ ਸੀ ਜਿਹਦੀ ਆਪਾਂ video ਪਾਈ ਸੀ, ਬੋਲੀ ਲੱਗੀ ਸੀ, ਲੈ ਕੇ ਸਾਰਾ ਕੁਝ ਚੱਕ ਕੇ। ਇਧਰ ਬਜ਼ੁਰਗ ਫਿਰਦੇ, ਸੈਰ ਕਰਦੇ ਇਸ ਵੇਲੇ ਗਰਮੀ 'ਚ। ਮੈਂ ਤਾਂ ਆਖਿਆ ਥੋੜ੍ਹਾ ਜਿਹਾ ਲੇਟ ਆ ਜਾ ਕਰੋ, ਪਰ ਐਂ ਆ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ। ਕਿੰਨਵਾਂ ਗੇੜਾ?
ਆ ਦੂਜਾ ਗੇੜਾ ਬੁੜੇ ਆਏ ਆ।
ਦੂਜਾ, ਠੀਕ ਆ। ਦੇਸੀ survey ਕਰਦੇ ਅੱਜ ਆਪਾਂ, ਵੇਹਣੇ ਉਹਨਾਂ ਦਾ ਕੀ ਰੁਝਾਨ ਹੈ। ਤੇ ਹੁਣ ਆਹ ਕੰਧ ਦੀ ਛਾਂ ਦਾ ਸਹਾਰਾ ਹੈ, ਤਾਂ ਕਰਕੇ ਆਣੇ ਵੀ ਦਰਖਤ ਲਗਾਉਣੇ ਬਹੁਤ ਜ਼ਰੂਰੀ ਹੈ। ਬਾਕੀ ਝੰਡੇ ਝੁੱਲੀ ਜਾਂਦੇ Akalidal ਦੇ। ਜਿਹਨੂੰ ਦਿਲ ਮੰਨਦਾ ਉਹਨੂੰ ਵੋਟ ਪਾਓ, ਪਿਆਰ ਨਾਲ ਪਾਓ, ਰਲ ਮਿਲ ਕੇ ਰਹੋ। ਕੀ ਲੱਗਦਾ ਵੀ ਕਿਹੜੀ ਪਾਰਟੀ ਜਿੱਤੂਗੀ?
ਬੋਲ ਬਾਬਾ ਜੀ।
ਦੱਸੋ, ਸੰਗਣ ਵਾਲੀ ਗੱਲ ਕੋਈ ਨਹੀਂ।
ਮੁਕਾਬਲਾ ਤਾਂ ਬਰਾਬਰ ਹੀ, ਕੁਝ ਕਹਿ ਨਹੀਂ ਸਕਦੇ।
ਅੱਛਾ, ਬਰਾਬਰ ਹੀ ਹੈ। ਹੈਂ, ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਹਾਂਜੀ।
ਆਈ ਪਾਰਟੀ ਹੁਣ ਰਲਵੀਂ
ਤੁਸੀਂ ਐਂ ਦੱਸੋ ਪਹਿਲਾਂ ਤਾਂ ਕਿਹੜੇ ਏਰੀਏ ਤੋਂ?
ਫਾਈਲ ਕਾ
ਫਾਜ਼ਿਲਕਾ ਚੋਂ। ਤੁਹਾਡੇ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਸਾਡੀ ਲੱਗਦੀ ਪਈ ਅਹ, ਝਾੜੂ ਵਾਲੀ।
ਝਾੜੂ ਵਾਲੇ। ਮਾਨ ਸਾਹਿਬ, ਪਹਿਲਾਂ ਤੁਹਾਨੂੰ ਐਂ ਦੱਸੋ ਵੀ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤ ਸਕਦੀ ਹੈ ਐਤਕੀ ਵੋਟਾਂ 'ਚ?
ਬਾਦਲ ਵਾਲੇ ਜਿੱਤਣਗੇ ਬਾਈ।
ਕਲੀਅਰ ਹੈ ਜਮਾਂ ਬਾਦਲ ਵਾਲੇ?
ਹਾਂ, ਜਮਾਂ ਬਾਈ।
ਬਾਕੀ ਕਿਵੇਂ, ਕੀ ਲੱਗਦਾ ਬਾਕੀਆਂ ਦਾ?
ਰੇਸ 'ਚ ਵੀ ਹੈ ਨਹੀਂ ਬਾਈ।
ਲੰਬੀ ਹਲਕੇ ਤੋਂ ਬਾਈ ਜੀ, ਦੇਖੋ ਕੰਮ ਦੇਖੇ ਜਾਣ ਤਾਂ ਬਾਦਲ ਪਰਿਵਾਰ ਨੇ ਬਹੁਤ ਕੀਤੇ ਆ, ਤੇ ਜਿਹੜੀਆਂ ਦੂਜੀਆਂ ਪਾਰਟੀਆਂ ਹਜੇ ਤੱਕ ਕੋਈ ਕੰਮ ਤਾਂ ਕੀਤਾ ਨਹੀਂ ਕਿਸੇ ਨੇ।
ਹਾਂਜੀ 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 ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਬੜੀ ਮਿਹਨਤ ਲੱਗਦੀ ਹੈ। ਮੈਂ ਫਿਰਦਾ ਸੀ ਇਸ ਟਾਈਮ ਗੁਰੂ ਘਰ ਵਾਲੀ ਗਲੀ 'ਚ, ਤੇ ਆਹ ਸਕੂਲ ਸੀ ਜਿਹਦੀ ਆਪਾਂ video ਪਾਈ ਸੀ, ਬੋਲੀ ਲੱਗੀ ਸੀ, ਲੈ ਕੇ ਸਾਰਾ ਕੁਝ ਚੱਕ ਕੇ। ਹੋਰ ਤਾਂ ਲੱਗਦਾ ਸੀ ਘਾਟੇ ਸੌਦਾ, ਪਰ ਮੈਂ ਪੁੱਛਿਆ ਸੀ ਠੇਕੇਦਾਰ ਨੂੰ, ਆਦਾ ਵੀ ਵਧੀਆ ਰਹਿ ਗਿਆ। ਇਹ ਤਾਂ ਮੇਰੀ ਸੁਰਤ ਤੋਂ ਪਹਿਲਾਂ ਦਾ ਬਣਿਆ ਹੋਇਆ ਸੀ ਸਾਰਾ, ਤੇ ਬਹੁਤ ਪੁਰਾਣਾ ਹੋਇਆ ਪਿਆ ਸੀਗਾ, ਡਿੱਗਣ ਵਾਲਾ ਸੀ ਤਕਰੀਬਨ। ਚਲੋ ਵਧੀਆ ਹੋ ਗਿਆ, ਇਹਦਾ ਮਤਲਬ ਸਾਂਭ ਗਿਆ ਇਹ, ਤੇ ਜਿਹੜੇ ਪੈਸੇ ਹੈ ਉਹ ਸਕੂਲ ਦੇ ਕੰਮ ਆ ਜਾਣਗੇ, ਬੱਚਿਆਂ ਦੇ ਕੰਮ ਆ ਜਾਣਗੇ ਕਿਸੇ ਸਹੂਲਤ ਵਾਸਤੇ। ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ, ਪਰ ਹੈ ਲੋ। ਤੇ ਆਹਦੇ ਆ ਵੀ ਮੌਨਸੂਨ ਅਗਲੇ ਮਹੀਨੇ ਆਉਣਗੀਆਂ ਵੀਹ ਤਰੀਕ ਤੋਂ ਲੈ ਕੇ ਪੱਚੀ ਦੇ ਵਿੱਚ ਵਿੱਚ। ਬਾਕੀ ਦੇਖੋ, ਤੇ ਇਧਰ ਬਜ਼ੁਰਗ ਫਿਰਦੇ, ਸੈਰ ਕਰਦੇ ਇਸ ਵੇਲੇ ਗਰਮੀ 'ਚ। ਮੈਂ ਤਾਂ ਆਖਿਆ ਥੋੜ੍ਹਾ ਜਿਹਾ ਲੇਟ ਆ ਜਾ ਕਰੋ, ਪਰ ਐਂ ਆ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ, ਫਿਰਦੇ ਸੈਰ ਕਰਦੇ। ਕਿੰਨਵਾਂ ਗੇੜਾ?
ਹਾਂ, ਆ ਦੂਜਾ ਗੇੜਾ ਬੁੜੇ ਆਏ ਆ ਮੈਂ।
ਕਿੰਨਵਾਂ ਗੇੜਾ? ਦੂਜਾ, ਠੀਕ ਆ। ਗਰਮੀ ਆ ਜੇ, ਠਹਿਰ ਕੇ ਕਰ ਲਿਆ ਕਰੋ, ਗਰਮੀ ਆ ਜੇ।
ਹਾਂ, ਮੈਂ ਆਇਆ ਸਵਾ ਚਾਰ ਵਜੇ,
ਅੱਛਾ,
ਚਾਲੀ ਪੰਤਾਲੀ ਮਿੰਟ ਲਾ ਕੇ ਬਸ ਕਰੇ।
ਚਲੋ ਅੱਜ ਵੀ vlog ਮੈਂ ਈਵਨਿੰਗ 'ਚ ਹੀ ਸ਼ੁਰੂ ਕਰਿਆ, ਤੇ ਕੋਈ ਗੱਲ ਨਹੀਂ। ਬਾਕੀ ਦੋਸਤੋ, ਅੱਜ ਆਪਾਂ ਵਾਰਤਾਲਾਪ ਕਰਾਂਗੇ ਅੱਡੇ ਤੇ ਜਾ ਕੇ ਬੰਦਿਆਂ ਨਾਲ, ਪੁੱਛਦੇ ਆਂ, ਦੇਸੀ survey ਕਰਦੇ ਆਂ ਅੱਜ ਆਪਾਂ, ਵੇਹਣੇ ਉਹਨਾਂ ਦਾ ਕੀ ਰੁਝਾਨ ਹੈ।
ਰਿਵਿਊ ਲੈਂਦੇ ਹਾਂ। ਬਾਕੀ ਵੈਸੇ ਤਾਂ ਮੈਨੂੰ ਪਤਾ ਹੀ ਹੈ, ਜਿਹੜਾ ਜਿਹੜੀ ਪਾਰਟੀ ਨੂੰ ਸਪੋਰਟ ਕਰਦਾ ਉਹ ਉਸੇ ਨੂੰ ਆਖੂਗਾ ਵੀ ਉਹ ਜਿੱਤੂਗੀ। ਫਿਰ ਵੀ ਆਪਾਂ ਇੱਕ ਵਾਰੀ ਥੋੜ੍ਹੀ ਕੋਸ਼ਿਸ਼ ਕਰਕੇ ਵੇਖਾਂਗੇ, ਜੇ ਕੋਈ ਮਿਲ ਗਿਆ ਜਾਂ ਮੰਨ ਗਿਆ ਤਾਂ। ਐਂ ਨਾ ਆਪਣੇ ਪਿੰਡਾਂ ਦੇ ਲੋਕ ਕੈਮਰੇ ਥੋੜ੍ਹਾ ਭੱਜਦੇ ਹੁੰਦੇ ਆ। ਚਲੋ ਬਾਕੀ ਜਾ ਕੇ ਪਤਾ ਲੱਗ ਜੂ ਦੇਣੇ ਆ। ਅਤੇ ਵੈਸੇ ਤਾਂ ਤਕਰੀਬਨ ਸਾਰਿਆਂ ਨੇ ਲੇਟ ਨਿਕਲਿਆ ਕਰੋ, ਮੈਂ ਵੀ ਹੁਣ ਸਵਾ ਚਾਰ ਵਜੇ ਘਰੋਂ ਨਿਕਲਿਆ। ਗਰਮੀ ਬਹੁਤ ਹੁੰਦੀ ਹੈ ਅਤੇ ਤੜਕੇ ਵੀ ਗਿਆਰਾਂ ਤੋਂ ਪਹਿਲਾਂ ਪਹਿਲਾਂ ਆਪਦੇ ਕੰਮ ਨਿਬੇੜ ਦਿਆ ਕਰੋ। ਅਤੇ ਬਾਕੀ ਤੁਸੀਂ ਮੇਰੇ ਨਾਲ ਵੱਧ ਸਿਆਣੇ ਹੋ। ਅਤੇ ਹੁਣ ਆਹ ਕੰਧ ਦੀ ਛਾਂ ਦਾ ਸਹਾਰਾ ਹੈ, ਤਾਂ ਕਰਕੇ ਆਣੇ ਵੀ ਦਰਖਤ ਲਗਾਉਣੇ ਬਹੁਤ ਜ਼ਰੂਰੀ ਹੈ। ਦਰਖਤ ਦੇ ਥੱਲੇ ਜਿਹੜੀ ਛਾਂ ਹੁੰਦੀ ਹੈ ਨਾ, ਓਏ ਹੋਏ ਹੋਏ। ਹੁਣ ਖੇਤਾਂ ਖੂਤਾਂ ਜਾਂ ਕਿਤੇ ਪਿੰਡ 'ਚ ਬੋਹੜ ਲੱਗਿਆ ਹੋਵੇ ਅਤੇ ਥੱਲੇ ਬਹਿ ਜਾਓ, ਜਮਾਂ ਗਰਮੀ ਮਹਿਸੂਸ ਨਹੀਂ ਹੁੰਦੀ ਗੀ। ਮਾੜਾ ਮਾੜਾ ਪਾਣੀ ਛਿੜਕ ਲਓ। ਅਤੇ ਨਹੀਂ ਤਾਂ ਆਹ ਦੇਖ ਲਓ ਹੁਣ ਆਹ ਇਹਨਾਂ ਦੀ ਛਾਂ ਜਾਂ ਕੰਧ ਦੀ ਛਾਂ, ਆਹ ਦੇਖ ਲਓ। ਵੱਧ ਤੋਂ ਵੱਧ ਦਰਖਤ ਲਗਾਓ ਜਿੰਨੇ ਲਗਾ ਸਕਦੇ, ਲਗਾ ਲਾ ਕੇ ਉਹਨੂੰ ਪਾਣੀ ਵੀ ਪਾਉਣਾ ਪ੍ਰੋਪਰ, ਜਿੰਨੇ ਚਿਰ ਉਹ ਵੱਡੇ ਨਹੀਂ ਹੁੰਦੇ। ਅਤੇ ਜੇ ਆਪਾਂ ਛੇਤੀ ਚਾਹੁੰਦੇ ਛਾਂ ਵਾਲਾ ਕੋਈ ਬੂਟਾ ਹੋ ਜੇ ਤਾਂ ਡੇਗਾ ਲਾ ਲਓ, ਨਿੰਮ ਲਾ ਲਓ, ਵਧੀਆ ਬਰਕੈਨਾ ਨਾਲੇ ਮਤਲਬ ਉਹ ਵੱਧਦੀਆਂ ਛੇਤੀ ਹੈ ਅਤੇ ਤਾਂ ਕਰਕੇ ਫਿਰ ਛਾਂ ਵੀ ਛੇਤੀ ਦੇਣ ਲੱਗ ਜਾਂਦੀਆਂ ਬਰਕੈਨਾ ਅਤੇ ਨਿੰਮ। ਅਤੇ ਨਿੰਮ ਤਾਂ ਥੋੜ੍ਹਾ ਔਖਾ ਵੱਧਦਾ, ਪਰ ਬਰਕੈਨਾ ਬਹੁਤ ਛੇਤੀ ਵੱਧਦੀਆਂ। ਛਤਰੀ ਵਾਲੀਆਂ ਵੇਖੀਆਂ ਨਾ ਆਪਾਂ। ਅਤੇ ਇੱਥੇ ਕੋਈ ਹੈ ਨਹੀਂ ਬੂਟਾ ਅਤੇ ਮੱਚ ਰਹੀ ਹੈ ਟਿੰਡ। ਹੁਣ ਦਵਾ ਦਵ ਜਾਂਦੇ ਅੱਡੇ 'ਤੇ ਵੇਹਣੇ ਆ। ਬਾਕੀ ਸਾਡੇ ਪਿੰਡ ਦੀਆਂ ਗਲੀਆਂ ਗੁਲੀਆਂ ਬਹੁਤ ਸੋਹਣੀਆਂ ਤੁਹਾਡੇ ਸਾਹਮਣੇ ਆ, ਦੇਖ ਲਓ, ਪੰਗਾ ਨਾ ਵਧੀਆ, ਪੂਰੀਆਂ ਸਾਫ਼ ਸੁਥਰੀਆਂ। ਥੋੜ੍ਹਾ ਜਿਹਾ ਸੀਵਰੇਜ ਵਾਲਾ ਕੰਮ ਕੱਚਾ ਰਹਿ ਗਿਆ, ਕਿਤੇ ਇਹ ਵੀ ਪੈ ਜਾਂਦਾ ਨਾ ਤਾਂ ਜਮਾਂ ਹੀ ਕੰਮ ਨਿਬੜ ਜਾਂਦਾ। ਮਾੜੀ ਮੋਟੀ ਜਿਹੜੀ ਗੰਦਗੀ ਹੈ ਉਹ ਵੀ ਨਹੀਂ ਹੋਣੀ ਸੀ। ਚਲੋ ਕੋਈ ਗੱਲ ਨਹੀਂ, ਇਹ ਤਾਂ ਪਿੰਡਾਂ ਦਾ ਹਿੱਸਾ ਹੀ ਹੈ। ਹੁਣ ਇਹ ਡਿਵੈਲਪਮੈਂਟ ਵਧੂਗੀ ਤਾਂ ਫਿਰ ਇਹ ਚੀਜ਼ਾਂ ਜਿਹੜੀਆਂ ਪੁਰਾਣਾ ਜਿਵੇਂ ਕਲਚਰ ਕੱਚੇ ਰਾਹ ਸੀ ਜਾਂ ਕੱਚੀਆਂ ਗਲੀਆਂ ਤੋਂ ਖਤਮ ਹੋ ਹੀ ਜਾਂਦੀਆਂ। ਇੱਧਰ ਤਾਸ਼ ਖੇਡ ਰਹੇ ਆ ਅਤੇ ਆ ਗਿਆ ਆਪਣਾ ਗੁਰੂ ਘਰ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤਾਸ਼ ਖੇਡ ਰਹੇ ਆ, ਪੱਖਾ ਪੁੱਖਾ ਲੱਗਿਆ। ਹੁਣ ਤਾਂ ਇਹਨਾਂ ਦਾ ਨਿੰਮ ਵੀ ਹਰਾ ਭਰਾ ਹੋਣ ਵਾਲਾ, ਅਤੇ ਕਿਉਂਕਿ ਜਿਹੜੇ ਸ਼ੈੱਡ ਜਾਂ ਤਪਦਾ ਬਹੁਤ ਹੈ, ਇਹ ਨਿੰਮ ਉੱਤੇ ਆ ਗਿਆ ਤਾਂ ਫਰਕ ਪੈ ਜਾਊਗਾ ਪੂਰਾ। ਬਾਕੀ ਝੰਡੇ ਝੁੱਲੀ ਜਾਂਦੇ Akalidal ਦੇ, ਆਵੇ ਸੋਹਣੇ ਤਾਂ ਬਹੁਤ ਲੱਗਦੇ ਆ। ਬਾਕੀ ਇੱਕ ਤਰੀਕ ਨੂੰ ਬਸ ਵੋਟਾਂ ਆ ਗਈਆਂ, ਦਿਨ ਰਹਿ ਗਏ ਚਾਰ ਜਾਂ ਪੰਜ, ਅਤੇ ਉਸ ਤੋਂ ਬਾਅਦ ਤਿੰਨ ਦਿਨਾਂ ਬਾਅਦ ਰਿਜ਼ਲਟ ਆ ਚਾਰ ਤਰੀਕ ਨੂੰ। ਅਤੇ ਬਾਕੀ ਸਾਰਾ ਕੁਛ ਅਮਨ ਸ਼ਾਂਤੀ ਨਾਲ ਨਿਬੜ ਜੇ। ਜਿਹਨੂੰ ਦਿਲ ਮੰਨਦਾ ਉਹਨੂੰ ਵੋਟ ਪਾਓ, ਪਿਆਰ ਨਾਲ ਪਾਓ, ਰਲ ਮਿਲ ਕੇ ਰਹੋ। ਵੋਟਾਂ ਆਉਂਦੀਆਂ ਰਹਿੰਦੀਆਂ, ਪਰ ਆਪਾ ਖਰਾਬ ਨਾ ਕਰੋ ਆਪਦਾ।
ਤੇ ਸਟੈਂਡ ਰੱਖੋ, ਜਿਹਨੂੰ ਵੀ ਪਾਉਣੀ ਆ ਹਿੱਕ ਠੋਕ ਕੇ ਪਾਓ, ਸਟੈਂਡ ਨਾ ਪਾਓ। ਬਾਕੀ ਦੋਸਤੋ ਅੱਡੇ ਜਾ ਕੇ ਹੁੰਨੇ ਆ ਤੁਹਾਡੇ ਰੂਬਰੂ, ਜੁੜੇ ਰਹੋ ਸਾਡੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਸੀ ਅੱਡੇ ਤੇ। ਤੇ ਸਭ ਤੋਂ ਜਿਹੜੀ ਵੱਡੀ ਗੱਲ ਆ ਤੁਹਾਨੂੰ ਦੱਸਣੀ ਚਾਹਣਾ ਮੈਂ ਵੀ ਆਈਫੋਨ ਗਰਮ ਬੜੇ ਹੁੰਦੇ ਆ। ਹੁਣ ਮੈਂ video ਬਣਾਉਂਦਾ ਆਉਂਦਾ ਸੀ, video ਸੇਵ ਹੀ ਕਰੀ ਸੀ ਤੇ ਉੱਤੇ ਲਿਖਿਆ ਗਿਆ ਤੁਹਾਡਾ ਟੈਂਪਰੇਚਰ ਜ਼ਿਆਦਾ ਹੈ, ਫੋਨ ਨੂੰ ਠੰਡਾ ਕਰੋ। ਇਹ ਬਹੁਤ ਗਰਮੀ 'ਚ ਦਿੱਕਤ ਆਉਂਦੀ ਹੈ, ਇਹ ਮਾੜੀ ਲੋਂ ਹੀ ਗਰਮ ਹੋ ਜਾਂਦਾ। ਤੇ ਹੁਣ ਆਪਾਂ ਕਰ ਰਹੇ ਹਾਂ ਜੀ survey ਸ਼ੁਰੂ ਅੱਜ ਦਾ, ਦੇਸੀ survey ਆਪਣੇ ਪਿੰਡ ਦਾ। ਕੋਈ ਚਾਰ ਪੰਜ ਜਣੇ ਹੋਣਗੇ, ਜਿੰਨੇ ਵੀ ਹੋਣਗੇ ਸਾਰਿਆਂ ਨੂੰ ਪੁੱਛਾਂਗੇ। ਤੇ ਇਧਰ ਸਾਡੀ ਭਤੀਜੀ ਬੈਠੀ ਹੈ। ਹਾਂ ਪੁੱਤ, ਕਿਵੇਂ ਆ?
ਵਧੀਆ ਜੀ।
ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
Akalidal.
Akalidal. ਇਹ ਬਈ ਮੈਂ ਕੋਈ ਸਿਖਾਇਆ ਨਹੀਂਗਾ ਤੇ Akalidal ਜਿੱਤੂਗੀ। ਇਧਰ ਤਾਂ ਇਹ ਆ, ਬਾਕੀ ਸੱਤੂ ਵਰਗੇ ਬੈਠੇ ਆ, ਕਵਾਲੇ ਵਰਗੇ ਬੈਠੇ, ਉਹਨਾਂ ਨਾਲ ਕਰਦੇ ਆ ਗੱਲ। ਲਓ ਜੀ, ਬਾਬੇ ਵਰਗੇ ਬੈਠੇ ਆ, ਪੁੱਛਦੇ ਆ। ਹਾਂਜੀ, ਕੀ ਲੱਗਦਾ ਵੀ ਕਿਹੜੀ ਪਾਰਟੀ ਜਿੱਤੂਗੀ?
ਬੋਲ ਬਾਬਾ ਜੀ।
ਦੱਸੋ, ਸੰਗਣ ਵਾਲੀ ਗੱਲ ਕੋਈ ਨਹੀਂ।
ਮੁਕਾਬਲਾ ਤਾਂ ਬਰਾਬਰ ਹੀ, ਕੁਝ ਕਹਿ ਨਹੀਂ ਸਕਦੇ।
ਅੱਛਾ, ਬਰਾਬਰ ਹੀ ਹੈ। ਹੈਂ, ਸਹੀ ਗੱਲ ਹੈ।
ਹਾਂਜੀ।
ਭੱਜ ਗਿਆ।
ਝਾੜੂ ਵਾਲੇ ਹੋ ਗਏ ਤੇ ਤੱਕੜੀ ਵਾਲੇ ਹੋ ਗਏ ਜੀ, Congress ਹੋ ਗਈ, ਮੁਕਾਬਲਾ ਬਰਾਬਰ ਹੀ ਤਿੰਨਾਂ ਦਾ।
ਹਾਂਜੀ ਹਾਂਜੀ, ਹਾਂ
ਦੇਖੋ ਚਾਰ ਤਰੀਕ ਕੀ ਕਹਿੰਦੀ ਹੈ।
ਨਹੀਂ, ਇਹ ਤਾਂ ਤੁਹਾਡੀ ਗੱਲ ਸਹੀ ਹੈ, ਪਤਾ ਤਾਂ ਉਹਦੀ ਲੱਗੂਗਾ ਜਿੱਤੂਗੀ।
ਹਾਂਜੀ, ਕੁਛ ਨਹੀਂ ਕੁਛ ਨਹੀਂ ਕਹਿ ਸਕਦੇ ਇਹ ਆਪਾਂ ਐਵੇਂ ਕਹੀ ਜਾਈਏ ਵੀ ਫਲਾਣਾ ਜਿੱਤੂਗਾ, ਉਹ ਜਿੱਤੂਗਾ।
ਨਹੀਂ, ਸਹੀ ਗੱਲ ਹੈ, ਚਾਰ ਤਰੀਕ ਦੱਸੂਗੀ।
ਇਹ ਚਾਰ ਤਰੀਕ ਦੱਸੂਗੀ। ਹਾਂਜੀ।
ਬਾਕੀ ਸਹੀ ਗੱਲ ਹੈ। ਤੇ ਬਾਕੀ ਥੋੜੀ ਜਿਹੀ ਪਿੰਡ ਵਾਲੇ ਝੇਪ ਵੀ ਮੰਨਦੇ ਹੁੰਦੇ ਆ, ਕੋਈ ਗੱਲ ਨਹੀਂ। ਆਹ ਬੰਦੇ ਬਾਹਰ ਦੇ ਆ, ਬਾਈ ਵਰਗੇ ਨੂੰ ਪੁੱਛਦੇ ਆ, ਨਾਲੇ ਪਕੌੜੇ ਖਾਓ ਨਾਲੇ ਖਾਓ ਜਲੇਬੀਆਂ। ਕੀ ਹਾਲ ਆ ਬਾਈ?
ਵਧੀਆ ਜੀ।
ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਆਈ ਪਾਰਟੀ ਹੁਣ ਰਹਿੰਦੀ ਨਹੀਂ।
ਤੁਸੀਂ ਐਂ ਦੱਸੋ ਪਹਿਲਾਂ ਤਾਂ ਕਿਹੜੇ ਏਰੀਏ ਤੋਂ?
ਫਾਈਲ ਕਾ
ਫਾਜ਼ਿਲਕਾ ਚੋਂ। ਤੁਹਾਡੇ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਸਾਡੀ ਲੱਗਦੀ ਪਈ ਅਹ, ਝਾੜੂ ਵਾਲੀ।
ਝਾੜੂ ਵਾਲੇ। ਤੁਹਾਡੇ ਕੀ ਲੱਗਦਾ ਬਈ?
ਸਾਡੇ ਤਾਂ ਵੀ ਪਤਾ ਹੀ ਨਹੀਂ।
ਤਾਂ ਵੀ ਇਹ ਬਾਈ ਵੀ ਉੱਥੇ ਹੀ ਹੈ, ਤਾਂ ਵੀ ਕੀ ਲੱਗਦਾ?
ਹਾਂਜੀ ਹਾਂਜੀ।
ਝਾੜੂ ਵਾਲੇ ਜਿੱਤਣਗੇ ਫਿਰ।
ਝਾੜੂ ਵਾਲੇ। ਲਓ ਵੀ ਇਹ ਬਾਈ ਵਰਗੇ ਆਏ ਫਾਜ਼ਿਲਕਾ ਤੋਂ, ਇਹ ਕਹਿੰਦੇ ਵੀ ਸਾਡੇ ਝਾੜੂ ਦਾ ਮਤਲਬ ਜ਼ੋਰ ਜ਼ਿਆਦੇ ਹੈ। ਚਲੋ ਵਧੀਆ ਗੱਲ ਹੈ। ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ? ਕਦੋਂ ਆਏ ਸੀ? ਨਹੀਂ, ਕਿੰਨੇ ਕੁ ਵਜੇ? ਦਸ ਕੁ ਵਜੇ, ਠੀਕ ਆ। ਬਾਕੀ ਇਧਰ ਠੇਕੇਦਾਰ ਆ ਗਿਆ, ਠੇਕੇਦਾਰ ਦੇ ਵੀ ਰਾਇ ਲੈਣੇ ਮਾੜੀ ਜੀ। ਠੇਕੇਦਾਰ ਸਾਹਿਬ, ਕੀ ਹਾਲ ਹੈ? ਗਰਮੀ ਦਾਰੂ ਕਿਵੇਂ ਵਿਕਦੀ ਹੈ? ਵਧੀਆ ਵਿਕੀ ਜਾਂਦੀ ਹੈ?
ਦਾਰੂ ਬਹੁਤ ਵਧੀਆ ਵਿਕ ਜਾਂਦੀ ਹੈ, ਪਾਬੰਦੀ ਹੈ।
ਅੱਛਾ, ਤੇ ਮੈਨੂੰ ਐ ਦੱਸੋ ਵੀ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਬਣ ਸਕਦੀ ਹੈ ਹੁਣ ਇਸ ਟਾਈਮ, ਜਿੱਤ ਸਕਦੀ ਹੈ?
ਪਾਰਟੀ ਇਹ ਜੀ ਪੂਰਾ ਪੂਰਾ ਇੰਡਰੇਸ਼ਨ ਨਹੀਂ ਆ ਰਿਹਾ ਪੂਰਾ ਵੀ ਐਕਟੀ ਅੱਗੇ ਕਿਹੜੀ ਜਾ ਰਹੀ ਹੈ।
ਅੱਛਾ, ਰਿਜ਼ਲਟ ਪਤਾ ਨਹੀਂ ਲੱਗ ਰਿਹਾ ਐਤਕੀ।
ਰਿਜ਼ਲਟ ਤਾਂ ਪੂਰਾ ਨਹੀਂ ਅਜੇ ਪੂਰਾ ਚੱਲ ਰਿਹਾ।
ਨਹੀਂ, ਸਾਰੇ ਆਹੀ ਆਖੀ ਜਾਂਦੇ ਆ, ਪਤਾ ਨਹੀਂ ਲੱਗ ਰਿਹਾ।
ਹਾਂ ਹਾਂ
ਚਲੋ ਕੋਈ ਗੱਲ ਨਹੀਂ, ਹੋਰ ਕੀ ਬੰਦਾ ਮਿਲਿਆ ਤਾਂ ਆਪਾਂ ਨੂੰ ਪੁੱਛਾਂਗੇ।
ਸ਼ਰਾਬ 'ਚ ਬਹੁਤ ਘਾਟਾ ਪੈ ਰਿਹਾ।
ਅੱਛਾ,
ਹਾਂ, ਸ਼ਰਾਬ ਘੱਟ ਵਿਕੀ ਜਾਂਦੀ ਹੈ।
ਚਲੋ ਕੋਈ ਨਹੀਂ, ਗਰਮੀ ਜ਼ਿਆਦਾ ਹੈ ਨਾ। ਲਓ ਜੀ ਬਾਈ ਕ- ਕਰਮੂ ਮਿਲਿਆ ਆਪਾਂ ਨੂੰ। ਹਾਂ ਵੀ ਕਰਮੂ, ਦੱਸੋ ਵੀ ਕਿਹੜੀ ਪਾਰਟੀ ਲੱਗਦਾ ਜਿੱਤ ਸਕਦੀ ਹੈ?
ਪਾਰਟੀ ਦਾ ਵੀਰੇ ਕੁਝ ਨਹੀਂ ਕਹਿ ਸਕਦੇ, ਤਿੰਨੋਂ ਬਰਾਬਰ ਹੀ ਐਤਕੀ ਤਾਂ ਜੀ।
ਹਾਂਜੀ, ਬਰਾਬਰ ਹੀ ਚੱਲੀ ਜਾਂਦਾ ਕੰਮ।
ਹਾਂਜੀ, ਜਮਾਂ ਫਸਵਾਂ ਮੁਕਾਬਲਾ ਇਹਨਾਂ ਦਾ, ਕੋਈ ਪਤਾ ਨਹੀਂ ਲੱਗਣਾ ਜੀ।
ਸਹੀ ਗੱਲ ਹੈ। ਹੁਣ ਤਾਂ ਸਹੀ ਚਾਰ ਨੂੰ ਪਤਾ ਲੱਗੂ।
ਚਾਰ ਤਰੀਕ ਨੂੰ ਪਤਾ ਲੱਗੂਗਾ ਜੀ।
ਸਹੀ ਗੱਲ ਆ।
ਹਾਂਜੀ ਹਾਂਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਕਰਮੂ ਬਾਈ। ਹੁਣ ਪੁੱਛਦੇ ਨੇ ਆਪਾਂ ਸਤਪਾਲ ਜੀ ਨੂੰ, ਕੀ ਕਹਿੰਦੇ ਆ।
ਲਓ ਜੀ, ਬਾਈ ਸਤਪਾਲ ਨੂੰ ਪੁੱਛਦੇ। ਹਾਂਜੀ, ਕੀ ਹਾਲ ਆ? ਹੋ ਠੀਕ ਹੋ?
ਹਾਂਜੀ ਹਾਂਜੀ ਬਾਈ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਕੀ ਲੱਗਦਾ ਜੀ, ਕਿਹੜੀ ਪਾਰਟੀ ਜਿੱਤ ਸਕਦੀ ਹੈ?
ਬਾਈ ਜੀ, ਸਥਿਤੀ ਤਾਂ ਆਪ ਦੀ ਬਹੁਤ ਚੰਗੀ ਹੈ ਫਿਲਹਾਲ।
ਹਾਂਜੀ।
ਤੇ Congress ਦੀ ਬਹੁਤ ਚੰਗੀ ਸਥਿਤੀ ਆ।
ਹਾਂਜੀ ਹਾਂਜੀ।
ਤੇ ਥੋੜਾ ਜਿਹਾ ਹਰਸਿਮਰਤ ਦਾ ਥੋੜਾ ਸਿਸਟਮ ਡਾਊਨ ਆ, ਪਰ ਸਥਿਤੀ ਠੀਕ ਆ ਉਹਨਾਂ ਦੀ ਲਗਭਗ। ਪਰ ਪਹਿਲੇ ਨੰਬਰ ਤੇ ਝਾੜੂ ਵਾਲੇ।
ਠੀਕ ਹੈ। ਤੇ ਤੁਹਾਡੇ ਹਿਸਾਬ ਨਾਲ ਪਹਿਲੇ ਨੰਬਰ ਤੇ ਝਾੜੂ ਵਾਲੇ ਆ, ਤੇ ਬਾਕੀ ਚਾਰ ਨੂੰ ਪਤਾ ਲੱਗ ਜੂਗਾ।
ਹਾਂ ਹਾਂਜੀ, ਸੌ ਪਰਸੈਂਟ ਜਿੱਤਣ ਦੇ ਚਾਂਸ ਆ। ਚਾਰ ਨੂੰ ਤਾਂ ਸੌ ਪਰਸੈਂਟ ਰਿਜ਼ਲਟ ਆ ਹੀ ਜਾਣਾ, ਆਪਾਂ ਨੂੰ ਪਤਾ ਲੱਗ ਹੀ ਜਾਣਾ ਬਾਰਾਂ ਇੱਕ ਵਜੇ ਤੱਕ।
ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਓ ਓਕੇ ਸਰ।
ਤੁਸੀਂ ਐਂ ਵੇਖ ਲਓ ਦੋਸਤੋ, ਸਾਡਾ ਜਿਹੜਾ survey ਕੋਈ ਐ ਨਹੀਂ ਕਿਸੇ ਨਾਲ ਐ ਨਹੀਂ। ਹੁਣ ਆ ਦੇਖੋ, ਅਸੀਂ ਪਿਆਰ ਨਾਲ ਰਹਿੰਦੇ ਹਾਂ ਸਾਰੇ। ਮੈਂ ਤੁਹਾਨੂੰ ਆਈ ਆਣਾ ਨਾ ਵਾਰ-ਵਾਰ, ਪਿਆਰ ਨਾਲ ਰਹੋ, ਕਰੋੜ ਨਾ ਰੱਖੋ। ਜਿਹਨੇ ਜਿਹਨੂੰ ਵੋਟ ਪਾਉਣੀ, ਜਿਹਨੂੰ ਦਿਲ ਮੰਨਦਾ ਅਗਲਾ ਉਹਨੂੰ ਵੋਟ ਪਾਊਗਾ, ਇਹ 'ਚ ਗੁੱਸਾ ਕਾਹਦਾ ਹੁੰਦਾ? ਤੇ ਆਪਣੇ ਲੋਕ ਪਤਾ ਕੀ ਕਹਿੰਦੇ, ਸਾਨੂੰ ਵੋਟ ਪਾ ਲਈ ਤੁਸੀਂ ਪੰਥਕ ਹੋ, ਨਹੀਂ ਪਾਈ ਤੁਸੀਂ ਗੱਦਾਰ ਹੋ।
ਹਾਂ।
ਇਹ ਚੀਜ਼ਾਂ ਗਲਤ ਹੈ। ਜਿਹਨੂੰ ਤੁਹਾਡਾ ਦਿਲ ਮੰਨਦਾ ਉਹਨੂੰ ਵੋਟ ਪਾਓ। ਸਭ ਤੋਂ ਵੱਡੀ ਗੱਲ ਦੋਸਤੋ, ਇਨਸਾਨ ਨੂੰ ਵੋਟ ਪਾਉਣੀ ਸਿੱਖੋ ਵੀ ਇਨਸਾਨ ਕਿਹੋ ਜਿਹਾ ਜਿਹੜਾ ਤੁਹਾਡੇ ਨਾਲ ਖੜਦਾ, ਜਿਹੜਾ ਤੁਹਾਡੇ ਕੰਮ ਆਉਂਦਾ। ਬਹੁਤ ਬਹੁਤ ਧੰਨਵਾਦ ਦੋਸਤੋ। ਲਓ ਜੀ, ਨਵਜੋਤ ਮਾਨ ਆ ਗਿਆ ਸਾਡਾ ਭਰਾ। ਮਾਨ ਸਾਹਿਬ, ਪਹਿਲਾਂ ਤੁਹਾਨੂੰ ਐਂ ਦੱਸੋ ਵੀ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤ ਸਕਦੀ ਹੈ ਐਤਕੀ ਵੋਟਾਂ 'ਚ?
ਬਾਦਲ ਵਾਲੇ ਜਿੱਤਣਗੇ ਬਾਈ।
ਕਲੀਅਰ ਹੈ ਜਮਾਂ ਬਾਦਲ ਵਾਲੇ?
ਹਾਂ ਜਮਾਂ ਬਾਈ।
ਬਾਕੀ ਕਿਵੇਂ ਕੀ ਲੱਗਦਾ ਬਾਕੀਆਂ ਦਾ?
ਰੇਸ 'ਚ ਵੀ ਹੈ ਨਹੀਂ ਬਾਈ।
ਅੱਛਾ, ਜਮਾਂ ਨੇੜੇ ਤੇੜੇ ਵੀ ਨਹੀਂ?
ਹਾਂ, ਨੇੜੇ ਤੇ ਨਹੀਂ, ਅੱਜ ਦੀ ਗੱਲ ਯਾਦ ਰੱਖ ਲਈ।
ਲਓ ਜੀ, ਇੱਧਰ ਬਈ ਜਮਾਂ ਪੱਕੇ ਬੋਲ ਕਰਤੇ ਮਾਨ ਸਾਹਿਬ ਨੇ ਵੀ ਬਾਦਲ ਵਾਲੇ ਜਿੱਤਣਗੇ। ਚਲੋ ਜੀ, ਬਹੁਤ ਬਹੁਤ ਧੰਨਵਾਦ। ਕੋਈ ਹੋਰ ਮਿਲਿਆ ਤਾਂ ਉਹਨੂੰ ਪੁੱਛਾਂਗੇ। ਲਓ ਵੀ ਆਪਣਾ ਯਾਰ ਦੋਸਤ ਟੱਕਰਿਆ ਸੀਗਾ, ਇਹਨਾਂ ਦੀ ਵੀ ਰਾਏ ਲੈਂਦੇ ਆ। ਬਾਈ ਜੀ, ਕੀ ਲੱਗਦਾ ਵੀ ਕਿਹੜੀ ਪਾਰਟੀ ਜਿੱਤੂਗੀ ਲੰਬੀ ਹਲਕੇ ਤੋਂ?
ਲੰਬੀ ਹਲਕੇ ਤੋਂ ਬਾਈ ਜੀ, ਦੇਖੋ ਕੰਮ ਦੇਖੇ ਜਾਣ ਤਾਂ ਬਾਦਲ ਪਰਿਵਾਰ ਨੇ ਬਹੁਤ ਕੀਤੇ ਆ, ਤੇ ਜਿਹੜੀਆਂ ਦੂਜੀਆਂ ਪਾਰਟੀਆਂ ਹਜੇ ਤੱਕ ਕੋਈ ਕੰਮ ਤਾਂ ਕੀਤਾ ਨਹੀਂ ਕਿਸੇ ਨੇ।
ਹਾਂਜੀ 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 ਹਾਂਜੀ।
ਹੁਣੇ ਤੁਸੀਂ ਆਪ ਸਿਆਣੇ ਹੋ ਵੀ ਜੇ ਕੰਮ ਦੇ ਦੇ ਨਾਂ ਤੇ ਵੋਟ ਪਊਗੀ ਜਾਂ ਲਾਰਿਆਂ ਦੇ ਨਾਲ।
ਇਹ ਤਾਂ ਗੱਲ ਤੁਹਾਡੀ ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਆਹ ਦੇਖ ਲਓ ਬਾਈ, ਮੈਂ ਮਾੜੀ ਗੱਲ ਕਰੀ ਵੋਟਾਂ ਦੀ ਤੇ ਮੁੰਡੇ ਬਹਿਸ ਕਰਨ ਲੱਗ ਗਏ। ਆਪਣੇ ਪਿੰਡਾਂ 'ਚ ਇਹੀ ਚੀਜ਼ ਨਹੀਂ ਹੋਣੀ ਚਾਹੀਦੀ, ਪਿਆਰ ਨਾਲ ਰਹੋ, ਰਲ ਮਿਲ ਕੇ ਰਹੋ। ਮੈਂ ਇਹੀ ਗੱਲ ਸਮਝਾਉਣਾ ਹੁੰਦਾ ਨੌਜਵਾਨਾਂ ਨੂੰ, ਪਰ ਨੌਜਵਾਨ ਗੱਲ ਨਹੀਂ ਮੰਨਦੇ। ਤੇ ਬਾਕੀ ਪਤਾ ਕੀ ਗੱਲ ਹੈ, ਹਰੇਕ ਬੰਦਾ, ਹੁਣ ਮੈਂ ਆ, ਮੈਂ ਤਾਂ ਆਖੂੰਗਾ ਵੀ akalidal ਜਿੱਤੂਗੀ, ਤੇ ਬਾਕੀ ਸਹੀ ਪਤਾ ਲੱਗੂਗਾ ਚਾਰ ਤਰੀਕ ਨੂੰ। Wait and watch.